ਕਰਨਾ। ਆਹ ਪਰਸੋਂ ਦੀ ਖਬਰ ਹੈ, ਸੁੱਖ ਦੇ ਨਾਲ ਹਰਚਰਨ ਸਿੰਘ ਭੁੱਲਰ ਫੜਿਆ ਗਿਆ। ਕੌਣ ਹੈ ਪੰਜਾਬ ਦਾ ਡੀਆਈਜੀ? ਕਮਾਲ ਦੀ ਗੱਲ, ਸਿੱਖੀ ਇਦਾਂ ਦੀ ਵੀ ਹੁੰਦੀ ਹੈ। ਉਹ ਪੈਸਾ ਕਿਹਨਾਂ ਦਾ ਹੈ ਜਿਹੜਾ 7 ਕਰੋੜ ਦੇ ਕਰੀਬ ਉਹਦੇ ਘਰ ਚੋਂ ਬਰਾਮਦ ਹੋਇਆ? ਮੇਰੇ ਖਿਆਲ ਨਾਲ ਤੁਸੀਂ ਕਿਰਤ ਕਮਾਈ ਕਰਦੇ ਜੇ, ਖੇਤੀ ਕਰਦੇ ਜੇ, ਉਹ ਕਮਾਈ ਤੁਹਾਡੀ ਨਹੀਂ ਹੈਗੀ। ਤੁਸੀਂ ਰਿਸ਼ਵਤ ਥੋੜ੍ਹਾ ਦਿੰਦੇ ਜੇ ਕਿਸੇ ਨੂੰ। ਖੇਤੀ ਕਰਨ ਵਾਲੇ ਨੇ ਕਾਹਦੀ ਰਿਸ਼ਵਤ ਦੇਣੀ ਹੈ? ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦੁੱਧ ਚੋਂਦਾ ਏ, ਉਹਨੇ ਕਾਹਦੀ ਰਿਸ਼ਵਤ ਦੇਣੀ ਹੈ? ਇਹ ਰਿਸ਼ਵਤ ਕਿਹਨਾਂ ਦੀ ਹੈ? ਸੁੱਖ ਨਾਲ ਜਿਨ੍ਹਾਂ ਨੇ ਮੋਟਾ ਮਾਲ ਵੇਚਿਆ, ਇਹ ਉਹਨਾਂ ਦੀ ਹੈ ਕਮਾਈ। ਉਹ ਜਿਹੜੇ ਹੱਥੀਂ ਜਾਂਦੀ ਹੈ ਬਾਪੂ, ਉਹਨਾਂ ਹੱਥੀਂ ਨਿਕਲ ਜਾਂਦੀ ਹੈ ਬਾਅਦ ਵਿੱਚ। ਜਿਹੜੇ ਹੱਥੀਂ ਹੁੰਦੀ ਹੈ, ਇਹ ਨਹੀਂ ਟਿਕਦੀਆਂ ਹੁੰਦੀਆਂ ਕਦੇ ਵੀ। ਮੈਂ ਕਹਿੰਦਾ ਦੁਨੀਆ ਦਾ ਹਰ ਇੱਕ ਬੰਦਾ ਖੜਾ, ਜਿੱਧਰ ਦੀ ਡੀਆਈਜੀ ਲੰਘ ਜੇ, ਪੰਜਾਬ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਲੂਟ ਮਾਰਦਾ ਹੈ। ਪਰ ਸੱਚ ਜਾਣਿਓ, ਮਿਲ ਮਾਇਆ ਸੁਰਤ ਗਵਾਈ। ਜਿੱਦਣ ਕਹਾਣੀ ਪੰਜਾਬ ਦੇ ਬਰਖਲਾਫ ਹੋ ਕੇ ਖੜ੍ਹੀ ਹੋ ਜਾਵੇ ਨਾ ਕਿ ਅਸੀਂ ਪੰਜਾਬ ਮਾਰਨਾ, ਸੱਚ ਜਾਣਿਓ, ਇਹ ਸਲੂਟ ਕਰਨ ਵਾਲੇ ਹੱਥ ਰੋੜੇ ਮਾਰ।